ਭਾਜੀ 4 ਵਜੇ ਨਾ ਸਾਨੂੰ ਫੋਨ ਆਇਆ ਕਿਸੇ ਦਾ ਕਿ ਬਈ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ।
ਕਾਹਦੀ ਦੁਕਾਨ ਹੈ ਸਰ ਆਪਣੀ?
ਆਪਣੀ ਬਾਈ ਸਲੂਨ ਹੈਗਾ ਹੇਅਰ ਡਰੈਸਰ ਦਾ।
ਕਿਹੜੀ ਜਗ੍ਹਾ ਤੇ?
New model house, Kartar Nagar ਚੌਕ।
ਓਕੇ, ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਚੋਰੀ ਹੋਈ ਹੈ ਸਰ?
ਜਦੋਂ ਫੋਨ ਗਿਆ ਤਾਂ ਫਿਰ ਆਪਾਂ ਦੁਕਾਨ ਤੇ ਆਏ, ਦੁਕਾਨ ਤੇ ਦੇਖਿਆ ਸਾਡੇ ਜੰਦਰੇ ਟੁੱਟੇ ਪਏ ਦੋਨੋਂ ਹੀ। ਉਹ ਕਹਿੰਦੇ ਇੱਕ ਦੁਕਾਨਾਂ ਨਹੀਂ, ਸਾਡੀ ਮਾਰਕੀਟ ਦੇ ਵਿੱਚ ਤਿੰਨ ਦੁਕਾਨਾਂ ਲੁੱਟੀ ਗਈ ਹੈਗੀ।
ਅੱਛਾ, ਤਿੰਨ ਦੁਕਾਨਾਂ ਚੋਰੀ ਹੋਈ ਹੈ।
ਤਿੰਨ ਦੁਕਾਨਾਂ ਤੇ ਹੋਈ ਹੈਗੀ ਤੇ ਨਾਲੇ ਕੈਸ਼ ਥੋੜਾ 3500 ਰੁਪਏ ਕੈਸ਼ ਸੀ ਤੇ ਨਾਲੇ ਇੱਕ ਮਸ਼ੀਨ ਸੀ ਸਾਡੇ ਕੋਲ, ਉਹ ਲੈ ਕੇ ਚਲ ਗਏ।
ਅੱਛਾ, ਮਸ਼ੀਨ ਕਿਹੜੀ ਸੀਗੀ?
ਮਸ਼ੀਨ ਆਪਣੇ ਕੋਲ ਪ੍ਰੈਸਿੰਗ ਸੀ।
ਅੱਛਾ, ਪ੍ਰੈਸਿੰਗ ਮਸ਼ੀਨ ਸੀ।
ਹਾਂਜੀ।
ਕਿੰਨੇ ਕੁ ਦੀ ਹੋਏਗੀ ਮਸ਼ੀਨ?
ਉਹ ਹੈ ਕਰੀਬਨ ਹੈਗੀ 2500 2000 ਦੀ ਹੈਗੀ ਸੀ।
ਮਤਲਬ ਕਿੰਨੇ ਕੁ ਦਾ ਨੁਕਸਾਨ ਟੋਟਲ ਹੋਇਆ?
5000 ਦਾ ਹੈਗਾ ਕਰੀਬਨ।
ਟੋਟਲ ਨੁਕਸਾਨ 5000 ਦਾ ਹੋਇਆ ਵਾ।
ਹਾਂਜੀ, 5000 ਦਾ ਹੈਗਾ।
ਤੇ ਇਹ ਪਹਿਲਾਂ ਵੀ ਕਦੀ ਇਹੋ ਜਿਹੀ ਵਾਰਦਾਤ ਹੋਈ ਹੈ ਕਿ ਪਹਿਲੀ ਵਾਰੀ ਹੋਈ?
ਭਾਈ ਸਾਡੀ ਮਾਰਕੀਟ 'ਚ ਹੁੰਦੀ ਰਹਿੰਦੀ ਹੈਗੀ, ਕਦੀ ਮਹੀਨੇ ਬਾਅਦ, ਕਦੀ 2 ਮਹੀਨੇ ਬਾਅਦ ਚੱਲਦਾ ਹੀ ਰਹਿੰਦਾ ਵਾ। ਨਾਲ ਦੀ ਦੁਕਾਨ ਵੀ 1, 2, 3 ਮਹੀਨੇ ਪਹਿਲੇ ਚੋਰੀ ਹੋਈ ਸੀ।
ਪਰ ਤੁਸੀਂ ਕੰਪਲੇਂਟ ਵਗੈਰਾ ਨਹੀਂ ਕਰਦੇ? ਪੁਲਿਸ ਤੇ ਕਾਰਵਾਈ ਕਿਉਂ ਨਹੀਂ ਕਰਦੀ ਜੇ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ?
ਭਾਈ ਹੁਣ ਤੁਸੀਂ ਦੇਖੋ, ਬੰਦਾ ਸੇਵ ਹੀ ਨਹੀਂ, ਕਿੱਦਾਂ ਚੋਰੀ ਕਰ ਲੈਂਦੇ ਹੈਗੇ। ਜੇ ਚਾਰੇ ਤਿੰਨ ਦੁਕਾਨਾਂ ਲੁੱਟੀ ਗਈ ਤੇ ਉਹਦੇ 'ਚ ਕੀ ਰੇ ਕਰਾਂਗੇ? ਬੰਦਾ ਸੁੱਤਾ ਹੁੰਦਾ, ਸਰਦੀ ਦਾ ਦਿਨ ਹੈ।
ਕਿਉਂਕਿ ਇਹ ਐਦਾਂ ਦਾ ਏਰੀਆ ਕਿ ਰਾਉਂਡ ਅਪ ਪੁਲਿਸ ਕਰਦੀ ਰਹਿੰਦੀ ਹੈ ਫੇਰ ਵੀ।
ਨਹੀਂ ਕਰਦੀ ਹੈਗੀ ਭਾਈ, ਰਾਤ ਨੂੰ ਕੋਈ ਨਹੀਂ ਆਉਂਦਾ ਇੱਥੇ।
ਅੱਛਾ, ਤੇ ਹੁਣ ਪੁਲਿਸ ਕੰਪਲੇਂਟ ਕੀਤੀ ਗਈ ਸਰ ਤੁਹਾਡੇ ਵੱਲੋਂ?
ਹਾਂਜੀ। ਹਾਂਜੀ, 112 ਨੰਬਰ 'ਤੇ ਕਾਲ ਕੀਤੀ ਹੈਗੀ।
ਚੋਰੀ ਦੀ ਕੰਪਲੇਂਟ ਆਈ ਸੀ 112 ਨੂੰ।
ਸਰ, ਕਿਹੜੀ ਜਗ੍ਹਾ ਤੇ?
ਇਹ ਇੱਥੇ ਕਰਤਾਰ ਨਗਰ ਦੀ।
ਹਾਂ, ਕੀ ਕੀ ਚੋਰੀ ਹੋਇਆ ਸਰ?
ਝੋਨੇ ਚੱਕੀ ਲਾਗੇ। ਆਪਾਂ ਹੇਅਰ ਸਲੂਨ ਦੀ ਦੁਕਾਨ ਤੇ ਆਏ ਆ। ਇੱਕ ਕਹਿੰਦੇ 3500 ਰੁਪਈਆ ਤੇ ਇੱਕ ਕਟਿੰਗ ਵਾਲੀ ਮਸ਼ੀਨ ਸੀ ਜਿਹਦੀ ਕੀਮਤ 2-2,500 ਰੁਪਈਆ ਦੱਸਦੇ ਆ, ਇਹ ਚੋਰੀ ਹੋਈ ਆ। ਇੱਕ ਸਾਹਮਣੇ ਸਟੇਸ਼ਨਰੀ ਦੁਕਾਨ ਦੇ ਜਿੰਦੇ ਤੋੜੇ ਆ, ਟੁੱਟੇ ਦਿਸਦੇ ਆ ਤੇ ਉਹਨਾਂ ਦਾ ਮਾਲਕ ਹਾਲੇ ਨਹੀਂ ਆਇਆ, ਉਹ ਆ ਕੇ ਦੱਸੂਗਾ ਵੀ ਇਹਨਾਂ ਦਾ ਕੋਈ ਨੁਕਸਾਨ ਹੋਇਆ ਕਿ ਨਹੀਂ।
ਠੀਕ ਹੈ। ਤੇ
ਤੇ ਪਤਾ ਲੱਗਾ ਮੌਕੇ ਤੇ ਵੀ ਸਵੇਰੇ 4 ਵਜੇ ਇਹ ਹੋਈ ਆ। ਬੰਦੇ ਦੋ ਐਕਟਿਵਾ ਤੇ ਦੋ ਬੰਦੇ ਆਏ ਆ ਤੇ ਇਹਨਾਂ ਦੇ ਕੁਝ ਬੰਦੇ ਨੇ ਦੇਖਿਆ, ਉਹਨਾਂ ਦੇ ਪਿੱਛੇ ਹੀ ਭੱਜੇ ਆ, ਪਰ ਉਹ ਭੱਜ ਗਏ ਸੀ ਜਦ ਤੱਕ ਆਪਣਾ ਲੈ ਕੇ ਸਮਾਨ।
ਤੇ ਸਰ, ਕਿੰਨੀਆਂ ਦੁਕਾਨਾਂ ਤੇ ਟੋਟਲ ਚੋਰੀ ਹੋਈ ਹੈ?
ਇਹ ਦੋ ਦੁਕਾਨਾਂ ਤੇ ਪਤਾ ਲੱਗਾ ਜੀ, ਹਾਲੇ ਦੂਸਰੀ ਦੁਕਾਨ ਦੇ ਮਾਲਕ ਨਹੀਂ ਆਏ, ਉਹਨਾਂ ਦਾ ਕੀ ਨੁਕਸਾਨ ਹੋਇਆ ਪਤਾ ਨਹੀਂ ਲੱਗਾ। ਇਹਨਾਂ ਦਾ ਤੁਹਾਨੂੰ ਦੱਸ ਚੁੱਕਾ ਮੈਂ।
ਸੀਸੀਟੀਵੀ ਕੈਮਰੇ ਵਗੈਰਾ ਚੈੱਕ ਲੈ?
ਹਾਂਜੀ, ਚੈੱਕ ਕਰਦੇ ਜੀ ਹੁਣੇ।
ਠੀਕ, ਕਿਹੜੇ ਥਾਣੇ ਤੋਂ ਸਰ ਆਪਾਂ?
ਭਾਰਗੋ ਥਾਣੇ।
ਭਾਜੀ 4 ਵਜੇ ਨਾ ਸਾਨੂੰ ਫੋਨ ਆਇਆ ਕਿਸੇ ਦਾ ਕਿ ਬਈ ਤੁਹਾਡੀ ਦੁਕਾਨ ਤੇ ਚੋਰੀ ਹੋ ਗਈ।
ਕਾਹਦੀ ਦੁਕਾਨ ਹੈ ਸਰ ਆਪਣੀ?
ਆਪਣੀ ਬਾਈ ਸਲੂਨ ਹੈਗਾ ਹੇਅਰ ਡਰੈਸਰ ਦਾ।
ਕਿਹੜੀ ਜਗ੍ਹਾ ਤੇ?
New model house, Kartar Nagar ਚੌਕ।
ਓਕੇ, ਤੇ ਕਿੱਦਾਂ ਪਤਾ ਲੱਗਾ ਤੁਹਾਨੂੰ ਚੋਰੀ ਹੋਈ ਹੈ ਸਰ?
ਜਦੋਂ ਫੋਨ ਗਿਆ ਤਾਂ ਫਿਰ ਆਪਾਂ ਦੁਕਾਨ ਤੇ ਆਏ, ਦੁਕਾਨ ਤੇ ਦੇਖਿਆ ਸਾਡੇ ਜੰਦਰੇ ਟੁੱਟੇ ਪਏ ਦੋਨੋਂ ਹੀ। ਉਹ ਕਹਿੰਦੇ ਇੱਕ ਦੁਕਾਨਾਂ ਨਹੀਂ, ਸਾਡੀ ਮਾਰਕੀਟ ਦੇ ਵਿੱਚ ਤਿੰਨ ਦੁਕਾਨਾਂ ਲੁੱਟੀ ਗਈ ਹੈਗੀ।
ਅੱਛਾ, ਤਿੰਨ ਦੁਕਾਨਾਂ ਚੋਰੀ ਹੋਈ ਹੈ।
ਤਿੰਨ ਦੁਕਾਨਾਂ ਤੇ ਹੋਈ ਹੈਗੀ ਤੇ ਨਾਲੇ ਕੈਸ਼ ਥੋੜਾ 3500 ਰੁਪਏ ਕੈਸ਼ ਸੀ ਤੇ ਨਾਲੇ ਇੱਕ ਮਸ਼ੀਨ ਸੀ ਸਾਡੇ ਕੋਲ, ਉਹ ਲੈ ਕੇ ਚਲ ਗਏ।
ਅੱਛਾ, ਮਸ਼ੀਨ ਕਿਹੜੀ ਸੀਗੀ?
ਮਸ਼ੀਨ ਆਪਣੇ ਕੋਲ ਪ੍ਰੈਸਿੰਗ ਸੀ।
ਅੱਛਾ, ਪ੍ਰੈਸਿੰਗ ਮਸ਼ੀਨ ਸੀ।
ਹਾਂਜੀ।
ਕਿੰਨੇ ਕੁ ਦੀ ਹੋਏਗੀ ਮਸ਼ੀਨ?
ਉਹ ਹੈ ਕਰੀਬਨ ਹੈਗੀ 2500 2000 ਦੀ ਹੈਗੀ ਸੀ।
ਮਤਲਬ ਕਿੰਨੇ ਕੁ ਦਾ ਨੁਕਸਾਨ ਟੋਟਲ ਹੋਇਆ?
5000 ਦਾ ਹੈਗਾ ਕਰੀਬਨ।
ਟੋਟਲ ਨੁਕਸਾਨ 5000 ਦਾ ਹੋਇਆ ਵਾ।
ਹਾਂਜੀ, 5000 ਦਾ ਹੈਗਾ।
ਤੇ ਇਹ ਪਹਿਲਾਂ ਵੀ ਕਦੀ ਇਹੋ ਜਿਹੀ ਵਾਰਦਾਤ ਹੋਈ ਹੈ ਕਿ ਪਹਿਲੀ ਵਾਰੀ ਹੋਈ?
ਭਾਈ ਸਾਡੀ ਮਾਰਕੀਟ 'ਚ ਹੁੰਦੀ ਰਹਿੰਦੀ ਹੈਗੀ, ਕਦੀ ਮਹੀਨੇ ਬਾਅਦ, ਕਦੀ 2 ਮਹੀਨੇ ਬਾਅਦ ਚੱਲਦਾ ਹੀ ਰਹਿੰਦਾ ਵਾ। ਨਾਲ ਦੀ ਦੁਕਾਨ ਵੀ 1, 2, 3 ਮਹੀਨੇ ਪਹਿਲੇ ਚੋਰੀ ਹੋਈ ਸੀ।
ਪਰ ਤੁਸੀਂ ਕੰਪਲੇਂਟ ਵਗੈਰਾ ਨਹੀਂ ਕਰਦੇ? ਪੁਲਿਸ ਤੇ ਕਾਰਵਾਈ ਕਿਉਂ ਨਹੀਂ ਕਰਦੀ ਜੇ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ?
ਭਾਈ ਹੁਣ ਤੁਸੀਂ ਦੇਖੋ, ਬੰਦਾ ਸੇਵ ਹੀ ਨਹੀਂ, ਕਿੱਦਾਂ ਚੋਰੀ ਕਰ ਲੈਂਦੇ ਹੈਗੇ। ਜੇ ਚਾਰੇ ਤਿੰਨ ਦੁਕਾਨਾਂ ਲੁੱਟੀ ਗਈ ਤੇ ਉਹਦੇ 'ਚ ਕੀ ਰੇ ਕਰਾਂਗੇ? ਬੰਦਾ ਸੁੱਤਾ ਹੁੰਦਾ, ਸਰਦੀ ਦਾ ਦਿਨ ਹੈ।
ਕਿਉਂਕਿ ਇਹ ਐਦਾਂ ਦਾ ਏਰੀਆ ਕਿ ਰਾਉਂਡ ਅਪ ਪੁਲਿਸ ਕਰਦੀ ਰਹਿੰਦੀ ਹੈ ਫੇਰ ਵੀ।
ਨਹੀਂ ਕਰਦੀ ਹੈਗੀ ਭਾਈ, ਰਾਤ ਨੂੰ ਕੋਈ ਨਹੀਂ ਆਉਂਦਾ ਇੱਥੇ।
ਅੱਛਾ, ਤੇ ਹੁਣ ਪੁਲਿਸ ਕੰਪਲੇਂਟ ਕੀਤੀ ਗਈ ਸਰ ਤੁਹਾਡੇ ਵੱਲੋਂ?
ਹਾਂਜੀ। ਹਾਂਜੀ, 112 ਨੰਬਰ 'ਤੇ ਕਾਲ ਕੀਤੀ ਹੈਗੀ।
ਚੋਰੀ ਦੀ ਕੰਪਲੇਂਟ ਆਈ ਸੀ 112 ਨੂੰ।
ਸਰ, ਕਿਹੜੀ ਜਗ੍ਹਾ ਤੇ?
ਇਹ ਇੱਥੇ ਕਰਤਾਰ ਨਗਰ ਦੀ।
ਹਾਂ, ਕੀ ਕੀ ਚੋਰੀ ਹੋਇਆ ਸਰ?
ਝੋਨੇ ਚੱਕੀ ਲਾਗੇ।
ਆਪਾਂ ਹੇਅਰ ਸਲੂਨ ਦੀ ਦੁਕਾਨ ਤੇ ਆਏ ਆ। ਇੱਕ ਕਹਿੰਦੇ 3500 ਰੁਪਈਆ ਤੇ ਇੱਕ ਕਟਿੰਗ ਵਾਲੀ ਮਸ਼ੀਨ ਸੀ ਜਿਹਦੀ ਕੀਮਤ 2-2,500 ਰੁਪਈਆ ਦੱਸਦੇ ਆ, ਇਹ ਚੋਰੀ ਹੋਈ ਆ। ਇੱਕ ਸਾਹਮਣੇ ਸਟੇਸ਼ਨਰੀ ਦੁਕਾਨ ਦੇ ਜਿੰਦੇ ਤੋੜੇ ਆ, ਟੁੱਟੇ ਦਿਸਦੇ ਆ ਤੇ ਉਹਨਾਂ ਦਾ ਮਾਲਕ ਹਾਲੇ ਨਹੀਂ ਆਇਆ, ਉਹ ਆ ਕੇ ਦੱਸੂਗਾ ਵੀ ਇਹਨਾਂ ਦਾ ਕੋਈ ਨੁਕਸਾਨ ਹੋਇਆ ਕਿ ਨਹੀਂ।
ਠੀਕ ਹੈ।
ਤੇ ਪਤਾ ਲੱਗਾ ਮੌਕੇ ਤੇ ਵੀ ਸਵੇਰੇ 4 ਵਜੇ ਇਹ ਹੋਈ ਆ। ਬੰਦੇ ਦੋ ਐਕਟਿਵਾ ਤੇ ਦੋ ਬੰਦੇ ਆਏ ਆ ਤੇ ਇਹਨਾਂ ਦੇ ਕੁਝ ਬੰਦੇ ਨੇ ਦੇਖਿਆ, ਉਹਨਾਂ ਦੇ ਪਿੱਛੇ ਹੀ ਭੱਜੇ ਆ, ਪਰ ਉਹ ਭੱਜ ਗਏ ਸੀ ਜਦ ਤੱਕ ਆਪਣਾ ਲੈ ਕੇ ਸਮਾਨ।
ਤੇ ਸਰ, ਕਿੰਨੀਆਂ ਦੁਕਾਨਾਂ ਤੇ ਟੋਟਲ ਚੋਰੀ ਹੋਈ ਹੈ?
ਇਹ ਦੋ ਦੁਕਾਨਾਂ ਦੇ ਪਤਾ ਲੱਗਾ ਜੀ, ਹਾਲੇ ਦੂਸਰੀ ਦੁਕਾਨ ਦੇ ਮਾਲਕ ਨਹੀਂ ਆਏ, ਉਹਨਾਂ ਦਾ ਕੀ ਨੁਕਸਾਨ ਹੋਇਆ ਪਤਾ ਨਹੀਂ ਲੱਗਾ। ਇਹਨਾਂ ਦਾ ਤੁਹਾਨੂੰ ਦੱਸ ਚੁੱਕਾ ਮੈਂ।
ਸੀਸੀਟੀਵੀ ਕੈਮਰੇ ਵਗੈਰਾ ਚੈੱਕ ਲੈ?
ਹਾਂਜੀ, ਚੈੱਕ ਕਰਦੇ ਜੀ ਹੁਣੇ।
ਠੀਕ, ਕਿਹੜੇ ਥਾਣੇ ਤੋਂ ਸਰ ਆਪਾਂ?
ਭਾਰਗੋ ਥਾਣੇ।